ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਉਹਨਾਂ ਦਾ ਨਿਪਟਾਰਾ ਵੀ ਕੀਤਾ ਗਿਆ। ਕੈਬਨਿਟ ਮੰਤਰੀ ਨੇ ਕਿਹਾ ਕਿ ਕੋਲੰਬੀਆ ਦੇ ਵਿੱਚ ਫਸੇ ਪੰਜ ਨੌਜਵਾਨਾਂ ਨੂੰ ਵਾਪਸ ਲਿਆਉਣ ਦੇ ਲਈ ਹਰ ਵਿਦੇਸ਼ ਮੰਤਰਾਲੇ ਨੂੰ ਮਿਲ ਕੇ ਪੰਜ ਨੌਜਵਾਨਾਂ ਨੂੰ ਵਾਪਸ ਲਿਆਉਣ ਦੇ ਲਈ ਮਿਲਣਗੇ। ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਜਾਇਜ਼ ਤਰੀਕੇ ਦੇ ਨਾਲ ਹੀ ਵਿਦੇਸ਼ਾਂ ਦੇ ਵਿੱਚ ਜਾਣ।
ਜਨਤਾ ਦਰਬਾਰ ਲਗਾਇਆ ਗਿਆ, ਪਿੱਛੇ ਕਰਨਾ।
ਹਾਂ ਹਾਂਜੀ ਸਰ, ਅੱਜ ਲੋਕ ਦਰਬਾਰ ਲਗਾਇਆ ਗਿਆ ਜੀ ਨਾਲ ਦੇ ਵਿੱਚ।
ਅੱਜ ਅਸੀਂ ਮਤਲਬ ਜਿਹੜਾ ਆਪਣੇ ਅਜਨਾਲੇ ਵਿਧਾਨ ਸਭਾ ਹਲਕੇ ਦੇ ਵਿੱਚ ਪਾਰਟੀ ਦਫ਼ਤਰ ajnala ਦੇ ਵਿੱਚ ਅਸੀਂ ਲੋਕ ਦਰਬਾਰ ਲਾਇਆ। ਅਸਲ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕਿਉਂਕਿ ਬਾਰਡਰਾਂ ਦੇ ਉੱਤੇ ਤਣਾਅ ਸੀਗਾ ਤੇ ਅਸੀਂ ਤੇ ਵੈਸੇ ਹਫ਼ਤੇ 'ਚ ਦੋ ਵਾਰਾਂ ਲਾਉਂਦੇ ਹਾਂ, ਪਰ ਅਸੀਂ ਲਾ ਨਹੀਂ ਸਕੇ ਕਿਉਂਕਿ ਬਾਰਡਰਾਂ 'ਚ ਤਣਾਅ ਹੋ ਗਿਆ ਕਾਫੀ। ਫਿਰ ਆ ਮਜੀਠੇ ਦੇ ਵਿੱਚ ਘਟਨਾ ਵਾਪਰ ਗਈ ਤੇ ਅੱਜ ਇਹ ਲਾਇਆ ਲੋਕ ਦਰਬਾਰ ਔਰ ਕਾਫੀ ਲੋਕ ਜਿਹੜੇ ਆਏ ਆਪਣੀਆਂ ਮੁਸ਼ਕਲਾਂ ਲੈ ਕੇ। ਅਸੀਂ ਰੂਟੀਨ ਦੇ ਵਿੱਚ ਹਰ ਬੰਦੇ ਦੀ ਮੁਸ਼ਕਲ ਜਿਹੜੀ ਹੱਲ ਕਰਦੇ ਹਾਂ, ਕੰਮ ਕਰਦੇ ਹਾਂ। ਸਾਨੂੰ ਇਹ ਹੁੰਦਾ ਕਿ ਜਿਹੜਾ ਵੀ ਬੰਦਾ ਆਵੇ ਉਹ ਆਪਣਾ ਕੰਮ ਕਰਾ ਕੇ ਜਾਵੇ, ਕਿਸੇ ਨੂੰ ਵੀ ਚੰਡੀਗੜ੍ਹ ਨਾ ਆਉਣਾ ਪਵੇ। ਮੈਂ ਤਾਂ ਖੁਦ ਵੱਲੋਂ ਜਿਹੜਾ ਹਫ਼ਤੇ ਦੇ ਵਿੱਚ ਦੋ ਦਿਨ ਇੱਥੇ ਲਾ ਲੈਣਾ ਕਿ ਕੋਈ ਬੰਦਾ ਸਾਡੇ ਕੋਲ ਕੰਮ ਕਰਾਉਣ ਲਈ ਚੰਡੀਗੜ੍ਹ ਆਵੇ, ਏਡੀ ਦੂਰੋਂ, ਬੜੀ ਮਾੜੀ ਗੱਲ ਹੈ। ਸੋ ਸਾਰਿਆਂ ਦੇ ਕੰਮ ਜਿਹੜੇ ਆ ਬਹੁਤ ਵਧੀਆ ਹੋ ਰਹੇ ਆ ajnala ਦੇ ਵਿੱਚ। ਕਿਸੇ ਦਾ ਵੀ ਕੰਮ ਕੋਈ ਨਾ ਪਹਿਲਾਂ ਰੁਕਿਆ ਨਾ ਹੋੜੀ ਰੁਕਿਆ।
ਐਨ ਆਰ I ਵੀਰ ਕੁਛ ਆਏ ਸੀ ਜਿਨ੍ਹਾਂ ਦੀ ਤੁਸੀਂ ਆਨਲਾਈਨ ਜਿਹੜੇ ਹੱਲ ਕੀਤੇ ਆ ਜੀ।
ਪਹਿਲੀ ਵਾਰੀ ਦੇਖਣ ਚ ਆ ਰਿਹਾ ਕਿ ਪੂਰੇ ਪੰਜਾਬ ਤੋਂ ਲੋਕ ਤੁਹਾਡੇ ਕੋਲ ਲੋਕ ਦਰਬਾਰ ਤੇ ਪਹੁੰਚ ਰਹੇ।
ਨਹੀਂ ਨਹੀਂ ਆਉਂਦੇ ਕਿਉਂਕਿ ਆਪਣੇ ਕੋਲ ਐਨ ਆਰ I ਮਹਿਕਮਾ ਹੈ ਤੇ ਸਾਰੇ ਪੰਜਾਬ ਦੇ ਐਨ ਆਰ I ਅੱਜ ਵੀ ਬਹੁਤ ਆਏ ਆ, ਉਹਨਾਂ ਦੇ ਵੀ ਮਸਲੇ ਹੱਲ ਕੀਤੇ ਆ, ਉਹਨਾਂ ਦੇ ਵੀ ਨਾਲ ਨਾਲ ਮਸਲੇ ਹੱਲ ਕਰਦੇ ਆ। ਮਹੀਨੇ ਬਾਅਦ ਇੱਕ ਐਨ ਆਰ I ਮਿਲਣੀ ਕਰਦੇ ਆ, ਉਹ ਫੇਰ ਇੱਕੀ ਬਾਈ ਤਰੀਕ ਨੂੰ ਕਰਾਂਗੇ। ਸੋ ਮਤਲਬ ਜਿਹੜਾ ਵੀ ਕੋਈ ਆਉਂਦਾ ਖਾਲੀ ਹੱਥੀਂ ਨਹੀਂ ਮੋੜੀਦਾ ਜੀ, ਹਰ ਇੱਕ ਦਾ ਕੰਮ ਕਰਦੇ।
ਮੰਤਰੀ ਸਾਹਿਬ, ਇੱਕ ਵੀਡੀਓ ਵਾਇਰਲ ਹੋਣ ਦੀ ਜਿਸ 'ਚ ਪੰਜ ਜਾਣਿਆਂ ਨੂੰ ਕੋਲੰਬੀਆ ਦੇ ਵਿੱਚ ਬੰਧਕ ਬਣਾ ਲਿਆ ਗਿਆ ਵਾ ਡਾਕਟਰ ਵੱਲੋਂ।
ਡਾਲਰਾਂ ਦੀ ਮੰਗ ਕੀਤੀ ਜਾ ਰਹੀ ਹੈ।
ਸਰਕਾਰ ਕੋਲ ਮਦਦ ਦੀ ਗੁਹਾਰ ਲਾ ਰਹੇ ਹੋ।
ਨਾ ਕੋਈ ਨਹੀਂ, ਉਹ ਸਾਨੂੰ ਵੀ ਮਿਲੀ ਆ ਵੀਡੀਓ, ਉਹ ਅਸੀਂ ਵਿਦੇਸ਼ ਮੰਤਰਾਲੇ ਨਾਲ ਸੰਪਰਕ ਦੇ ਵਿੱਚ ਆ। ਹੋਮ ਹੋਮ ਮਿਨਿਸਟਰੀ ਨੂੰ ਵੀ ਮੈਂ ਲਿਖਿਆ, ਵਿਦੇਸ਼ ਮੰਤਰੀ ਨੂੰ ਵੀ, ਵਿਦੇਸ਼ ਸੈਕਟਰੀ ਨੂੰ ਵੀ, ਕਿ ਮਤਲਬ ਜਿਹੜਾ ਇਹਨਾਂ ਬੰਦਿਆਂ ਦਾ ਪਤਾ ਕੀਤਾ ਜਾਵੇ, ਇਹਨਾਂ ਨੂੰ ਛੁਡਾਇਆ ਜਾਵੇ। ਪਰ ਮੇਰੀ ਤੁਹਾਡੇ ਥਰੂ ਬੇਨਤੀ ਹੈ ਕਿ ਆਪਾਂ ਨੂੰ ਸਭ ਨੂੰ ਪਤਾ ਕਿ ਪਿਛਲੇ ਮਹੀਨਿਆਂ ਦੇ ਵਿੱਚ ਸਾਡੇ ਲੋਕ ਜਿਹੜੇ ਆ ਅਮਰੀਕਾ ਤੋਂ ਜਦੋਂ ਟਰੰਪ ਜੀ ਬਣੇ ਆ, ਟਰੰਪ ਹੋਣਾਂ ਨੇ ਆਉਂਦਿਆਂ ਸਭ ਤੋਂ ਪਹਿਲਾਂ ਜਿਹੜਾ ਇਹ ਕੰਮ ਕੀਤਾ ਕਿ ਜਿਹੜੇ ਗੈਰ ਕਾਨੂੰਨੀ ਪੰਜਾਬੀ ਗਏ ਜਾਂ ਭਾਰਤੀ ਗਏ ਸੀਗੇ ਉਹਨਾਂ ਨੂੰ ਉੱਥੋਂ ਕੱਢਣ ਦਾ ਕੰਮ ਸ਼ੁਰੂ ਕੀਤਾ। ਦੋ ਤਿੰਨ ਦਾ ਜਹਾਜ਼ ਵੀ ਆਏ ਉਹਨਾਂ ਦੇ ਬੰਦੇ ਲੈ ਕੇ। ਸੋ ਅਸੀਂ ਉਦੋਂ ਦੀ ਅਪੀਲ ਕਰੀ ਜਾਂਦੇ ਲੋਕਾਂ ਨੂੰ ਵੀ ਤੁਸੀਂ ਜਾ ਰਹੇ ਡੋਂਕੀ ਡੂਕੀ ਲਾਉਣੀਆਂ, ਏਜੰਟਾਂ ਦੇ ਚੱਕਰਾਂ ਚੋਂ ਹਟ ਜਾਓ। ਪਰ ਜੇ ਅੱਜ ਵੀ ਲੋਕ ਏਦਾਂ ਕਰ ਰਹੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਤੇ ਸਰ ਵੇਖੋ ਅੱਜ ਤੇ ਕੋਲੰਬੀਆ ਤੋਂ ਇਹਨਾਂ ਨੂੰ ਵਾਪਸ ਮੰਗਾਵਾਂਗੇ, ਕੱਲ੍ਹ ਨੂੰ ਅਮਰੀਕਾ ਦੀਆਂ ਜੇਲ੍ਹਾਂ ਚੱਲ ਗਏ ਤੇ ਇਹਨਾਂ ਨੂੰ ਕਿਤੇ ਛੱਡਣਾ ਮੁੜ ਕੇ। ਸੋ ਮੇਰੀ ਤੁਹਾਡੇ ਥਰੂ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਹ ਰਸਤੇ ਨਾ ਪਈਏ। ਕਾਨੂੰਨੀ ਤੌਰ ਤੇ ਜੇ ਤੁਸੀਂ ਜਾਣਾ ਵੀ ਹੈ ਤੇ ਲੀਗਲੀ ਜਾਓ, ਅੱਜ ਕੱਲ੍ਹ ਦੇ ਬੜੇ ਮੌਕੇ ਆ, ਪੜ੍ਹ ਲਿਖ ਕੇ ਜਿੱਥੇ ਮਰਜ਼ੀ ਚੱਲ ਜਾਓ, ਪਰ ਏਦਾਂ ਜਾਣਾ ਸਮੁੰਦਰਾਂ ਨੂੰ ਤਰ ਕੇ, ਬਾਰਡਰਾਂ ਨੂੰ ਟੱਪ ਕੇ, ਇਹ ਸਰ ਬਹੁਤ ਮਾੜੀ ਗੱਲ ਹੈ, ਇਹ ਨਹੀਂ ਆਪਾਂ ਨੂੰ ਕਰਨਾ ਚਾਹੀਦਾ।
ਜਿਹੜੇ ਏਜੰਟਾਂ ਨੂੰ ਫਸਾਇਆ, ਉਹਨਾਂ ਖਿਲਾਫ ਕਾਰਵਾਈ ਹੋਏਗੀ?
ਨਹੀਂ ਜੀ, ਕਾਰਵਾਈ ਤਾਂ ਅਸੀਂ ਕਰ ਹੀ ਰਹੇ। ਕੱਲ੍ਹ ਅਜੇ ਕੀਤੀ ਮੁਹਾਲੀ ਚ ਕਿੱਡਾ ਵੱਡਾ ਗੱਲ ਕੀਤਾ, ਅਸੀਂ ਤਾਂ ਕਰ ਰਹੇ ਹਾਂ। ਅਸੀਂ ਤੇ ਏਜੰਟਾਂ ਦੇ ਖਿਲਾਫ ਕਰ ਰਹੇ ਹਾਂ, ਪਰ ਲੋਕ ਆਪ ਜਦੋਂ ਚੱਲ ਜਾਂਦੇ ਏਜੰਟਾਂ ਕੋਲ, ਫਿਰ ਤੁਸੀਂ ਦੱਸੋ ਤੇ ਕੀ ਕਰਾਂਗੇ ਆਪਾਂ? ਲੋਕਾਂ ਨੂੰ ਜਿਹੜਾ ਆਪ ਹੀ ਵੜਨਾ ਚਾਹੀਦਾ ਨਾ। ਅਸੀਂ ਤਾਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰ ਰਹੇ, ਸਰਕਾਰ ਤੇ ਆਪਣਾ ਕੰਮ ਕਰ ਹੀ ਰਹੀ ਹੈ।